ਰੁਪਿੰਦਰ, ਅੱਜ ਨਾ ਤੇਰਾ ਪਹਿਲਾ ਦਿਨ ਵਾ।
ਹਾਂਜੀ।
ਤੇ ਮੰਮੀ ਡੈਡੀ ਕੋਲ ਨਾ ਤੂੰ ਹੋ ਰਹਿਣਾ ਵਾ। ਮੈਂ ਤੇ ਮੁੜ ਕੇ ਡਿਊਟੀ ਤੇ ਚਲ ਜਾਣਾ ਵਾ। ਤੇ ਬਾਕੀ ਇਹ ਆ ਵੀ ਮੰਮੀ ਡੈਡੀ ਜਿੱਦਾਂ ਵੀ ਕਹਿਣਗੇ ਨਾ, ਉਦਾਂ ਹੀ ਤੂੰ ਮੰਨਣੀ ਆ।
ਅੱਛਾ, ਹੋਰ ਜੀ ਲੱਗਾ?
ਮੰਮੀ ਜੀ, ਜੀ ਕਿੱਥੇ ਲੱਗਦਾ ਆ? ਭਾਵੇਂ ਇੱਥੇ ਨਾ ਸਾਰੇ ਜਾਣੇ ਕਿੰਨੇ ਵਧੀਆ ਨੇ, ਪਰ ਫਿਰ ਵੀ ਨਾ ਪੇਕਿਆਂ ਦੀ ਯਾਦ ਤੇ ਆਉਂਦੀ ਆ।
ਨਾ ਕਰੋ ਏਦਾਂ, ਉਹ ਵੀ ਕਰੂਗੀ ਹੈ, ਮਨ ਭਰੂਗੀ ਉਹ।
ਪੁੱਤ, ਏਦਾਂ ਕਰ, ਭਾਬੀ ਆਪਣੀ ਨੂੰ ਵੇਖ ਤਿਆਰ ਹੋਈ ਆ, ਜਾਂ ਲਿਆ।
ਲਵਲੀ, ਟਾਈਮ ਆ ਗਿਆ ਈ ਓ, ਜਿੱਤਣਾ ਹੀ ਓ, ਹਾਰਨਾ ਨਹੀਂ ਓ।
ਮੰਮੀ ਹੁਣਾਂ ਦਾ ਫੋਨ ਆ ਗਿਆ ਸੀ ਤੇ ਤਾਂ ਕਰਕੇ ਟਾਈਮ ਲੱਗ ਗਿਆ।
ਮੰਮੀ ਹੁਣਾਂ ਨਾਲ ਬਾਅਦ ਚ ਗੱਲ ਕਰ ਲਈ। ਹੁਣ ਤੇਰੇ ਮਾਂ ਪਿਓ ਇਹ ਵਾ, ਇਹਨਾਂ ਵੱਲ ਧਿਆਨ ਦੇ, ਠੀਕ ਆ? ਤੇ ਨਾਲ ਮੇਰੀ ਗੱਲ ਸੁਣ, ਸੂਟ ਕਿੱਦਾਂ ਦਾ ਪਾਇਆ ਵਾ? ਮੈਂ ਤੈਨੂੰ ਅੱਗੇ ਵੀ ਸਮਝਾਇਆ ਸੀ ਕਿ ਮੈਨੂੰ ਪੁੱਛ ਲਈ।
ਵੇਖ ਲਾ ਪੁੱਤ, ਮੇਰਾ ਨੱਕ ਨਾ ਕਟਵਾ ਦੀ, ਜਿੱਤਣਾ ਹੀ ਓ।
ਕੋਈ ਗੱਲ ਨਹੀਂ ਮੰਮੀ।
ਮੰਮੀ, ਇਹ ਕਿੱਦਾਂ ਦੀਆਂ ਗੱਲਾਂ ਕਰਨ ਦੇ ਤੁਸੀਂ? ਮੇਰੇ ਭਰਾ ਨੇ ਜਿੱਤਣਾ ਵਾ।
ਉਹ ਵੇਖ ਲਾ, ਕੁੜੀ ਬਾਜੀ ਮਾਰ ਗਈ ਓ।
ਚਲੋ।
ਉਹ ਕੋਈ ਗੱਲ ਨਹੀਂ ਭਾਜੀ, ਜਿਹੜਾ ਮਰਜ਼ੀ ਜਿੱਤ ਜੇ।
ਆ ਵੇਖ ਆ ਲਵਲੀ, ਕੁੜੀ ਬਾਜੀ ਮਾਰ ਗਈ ਓ।